ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਤੇ ਅੱਜ ਰਵਿਦਾਸੀਆ ਕੌਮ ਦੇ ਮਹਾਨ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਸ ਨੂੰ ਸਮਰਪਿਤ, ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਸ੍ਰੀ ਗੁਰੂ ਰਵਿਦਾਸ ਧਰਮ ਅਸਥਾਨ ਨਿਊ ਆਬਾਦੀ ਜੱਲੋਵਾਲ ਗੁਰੂ ਘਰ ਦੀਆਂ ਸਮੂਹ ਸੰਗਤਾਂ ਵੱਲੋਂ ਅੱਜ ਛਬੀਲ ਲਗਾਈ ਜਾ ਰਹੀ ਹੈ। ਸੋ ਦੇਖ ਸਕਦੇ ਹੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੁੰਦੇ ਹਾਂ ਔਰ ਸੰਤ ਰਾਮਾਨੰਦ ਮਹਾਰਾਜ ਜੀ ਦੇ ਚਰਨਾਂ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸੋ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ, ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ, ਕਿਉਂਕਿ ਰਾਤੀ ਬਰਸਾਤ ਬਹੁਤ ਹੋ ਗਈ ਸੀ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ। ਤੇ ਦੇਖੋ ਸੰਗਤਾਂ ਗੁਰੂ ਘਰ ਵਿੱਚ ਪਹੁੰਚ ਚੁੱਕੀਆਂ। ਸੋ ਸੇਵਾਦਾਰ ਬੀਬੀਆਂ ਭੈਣਾਂ ਹਮੇਸ਼ਾ ਅੱਗੇ ਹੋ ਕੇ ਸੇਵਾ ਕਰਦੀਆਂ। ਸੋ ਦੇਖ ਸਕਦੇ ਹੋ।
ਸੰਗ ਬੜੇ।
ਸੋ ਦੇਖ ਸਕਦੇ ਹੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸੇਵਾਦਾਰ ਬੀਬੀਆਂ ਭੈਣਾਂ ਪਹੁੰਚ ਚੁੱਕੀਆਂ। ਹਾਂਜੀ, ਜੈ ਗੁਰਦੇਵ ਜੀ ਬੋਲੋ। ਕਹਿੰਦੇ, ਕਹਿੰਦੇ, ਹਾਂ, ਉੱਚੀ ਕਹਿਣਾ। ਹਾਂ, ਜੈ ਗੁਰਦੇਵ। ਦੇਖੋ ਸੇਵਾਦਾਰ, ਛਬੀਲ ਤਿਆਰ ਕੀਤੀ ਜਾ ਰਹੀ ਹੈ। ਵਿੱਕੀ ਸੋਢੀ ਜੀ, ਮੰਗਾ ਸੋਢੀ ਜੀ, ਜੱਸੀ ਜੀ, ਰਕੇਸ਼ ਜੀ, ਇੱਧਰ ਸਾਰੇ ਹੀ ਲੱਗੇ ਹੋਏ ਆ। ਜੈ ਗੁਰੂ ਰਵਿਦਾਸ ਮਹਾਰਾਜ ਕੀ ਜੈ। ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਧੰਨ ਗੁਰਦੇਵ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦੇਖੋ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਰਵਿਦਾਸ ਧਰਮ ਸਥਾਨ ਨਿਊ ਆਬਾਦੀ ਜੱਲੋਵਾਲ ਗੁਰੂ ਘਰ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਛਬੀਲ ਜੋ ਲਗਾਈ ਜਾਣੀ ਹੈ। ਸੋ ਦੇਖੋ, ਮਿੱਠਾ ਜਲ ਤਿਆਰ ਹੈ। ਸੋ ਦੇਖੋ, ਸੰਗਤਾਂ ਦੇ ਵਿੱਚ ਜੋ ਸੰਤ ਰਾਮਾਨੰਦ ਮਹਾਰਾਜ ਜੀ ਦੇ ਪ੍ਰਤੀ ਪਿਆਰ ਦਿਖ ਰਿਹਾ ਹੈ। ਸੋ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸੋ ਬੇਨਤੀ ਕਰਦੇ ਹਾਂ ਜਿਹੜੇ ਵੀ ਵੀਰ ਦੇਖ ਰਹੇ ਸਾਡੇ ਸਤਿਕਾਰਯੋਗ ਚੇਅਰਮੈਨ ਸ਼੍ਰੀ ਰਾਮਤਨ ਜੀ, ਰਿੰਕੂ ਸੋਢੀ ਜੀ, ਇਹਨਾਂ ਦੀ ਸੇਵਾ ਨੂੰ ਕਹਿੰਦੇ ਕੋਟ ਕੋਟ ਪ੍ਰਣਾਮ ਕਰ ਸਕਦੇ ਹਾਂ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ ਹਮੇਸ਼ਾ ਗੁਰੂ ਘਰ ਦੇ ਵਿੱਚ ਹਰ ਰੋਜ਼ ਸਫਾਈ ਕਰਨੀ ਸਾਡੇ ਸਤਿਕਾਰਯੋਗ ਸ਼੍ਰੀ ਰਾਮਤਨ ਜੀ ਦਾ ਇਹੀ ਕੰਮ ਹੈ। ਸੋ ਦੇਖੋ, ਸੋ ਗੁਰੂ ਪਿਆਰੀ ਸਾਧ ਸੰਗਤ ਬੇਨਤੀ ਕਰਦੇ ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਵੀ ਸੰਗਤਾਂ ਦੇ ਵਿੱਚ ਉਤਸ਼ਾਹ ਪੈਦਾ ਹੋਵੇ। ਸੋ ਦੇਖੋ, ਇਹ ਜੋ ਤਿਆਰੀ ਹੈ ਪੂਰੀ ਹੋ ਚੁੱਕੀ। ਸਵੇਰੇ ਪਹਿਲਾਂ ਅੰਮ੍ਰਿਤ ਬਾਣੀ ਦੇ ਜਾਪ ਹੋਏ, ਸਤਸੰਗ ਹੋਇਆ ਹੈ। ਸੋ ਦੇਖੋ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੋ 25 ਮਈ 2009 ਨੂੰ ਆਸਟਰੀਆ ਵਿਆਨਾ ਦੀ ਧਰਤੀ, ਜਿੱਥੇ ਸੰਤ ਰਾਮਾਨੰਦ ਮਹਾਰਾਜ ਜੀ ਨੂੰ ਮਾਨਵ ਵਿਰੋਧੀ, ਈਰਖਾ ਵਿਰੋਧੀ ਲੋਕਾਂ ਵੱਲੋਂ ਸ਼ਹੀਦ ਕੀਤਾ ਗਿਆ ਸੀ। ਕਿਉਂਕਿ ਧਰਮ ਕੋਈ ਮਾੜਾ ਨਹੀਂ ਹੁੰਦਾ, ਧਰਮ ਦੇ ਵਿੱਚ ਲੋਕ ਮਾੜੇ ਜ਼ਰੂਰ ਹੁੰਦੇ ਆ। ਇਸ ਕਰਕੇ ਸਭ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਬੇਗਮਪੁਰੇ ਦੀ ਗੱਲ ਕਰਨੀ ਚਾਹੀਦੀ ਹੈ, ਜਿੱਥੇ ਸਭ ਧਰਮਾਂ ਦਾ ਸਤਿਕਾਰ ਹੋਵੇ ਤੇ ਸਭ ਦਾ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਸੀ ਕਿ ਐਸਾ ਚਾਹੂੰ ਰਾਜ ਮੈਂ ਜਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਕਿ ਐਸਾ ਰਾਜ ਹੋਣਾ ਚਾਹੀਦਾ ਜਿੱਥੇ ਸਭ ਨੂੰ ਅੰਨ ਮਿਲੇ, ਐਸਾ ਬੇਗਮਪੁਰਾ ਜਿੱਥੇ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਉਸੇ ਨੂੰ ਸਮਰਪਿਤ ਰਵਿਦਾਸੀਆ ਕੌਮ ਦੇ ਮਹਾਨ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ, ਜਿਨ੍ਹਾਂ ਨੇ 25 ਮਈ 2009 ਨੂੰ ਸ਼ਹੀਦੀ ਪ੍ਰਾਪਤ ਕੀਤੀ ਤੇ ਅੱਜ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੰਗਤਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਗੁਰੂ ਘਰ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾ ਰਹੀ ਹੈ ਔਰ ਕੜਾਹ ਪ੍ਰਸ਼ਾਦ ਛੋਲਿਆਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਸੋ ਆਪ ਦੇਖ ਰਹੇ ਹੋ ਸੰਗਤਾਂ ਵੱਲੋਂ ਜੋ ਠੰਡਾ ਮਿੱਠਾ ਜਲ ਛਬੀਲ ਤਿਆਰ ਕੀਤੀ ਜਾ ਰਹੀ ਹੈ। ਸਾਡੇ ਸਤਿਕਾਰਯੋਗ ਸ਼੍ਰੀ ਰਾਮਧਨ ਜੀ। ਹਾਂਜੀ ਮਹਾਰਾਜ, ਜੈ ਗੁਰਦੇਵ ਜੀ।
ਜੈ ਗੁਰਦੇਵ।
ਕੁਛ ਕਹਿਣਾ ਚਾਹੋਗੇ ਜੀ ਅੱਜ ਦੇ ਦਿਨ ਤੇ?
ਨਾ, ਮੈਂ ਤਾਂ ਬਹੁਤ ਬਹੁਤ
ਨਹੀਂ ਕੁਛ ਵੀ, ਫੇਰ ਵੀ ਅੱਜ ਸੰਤ ਰਾਮਾਨੰਦ ਜੀ ਦੇ ਚਰਨਾਂ ਦੇ ਵਿੱਚ
ਬਹੁਤ ਬਹੁਤ ਵਧਾਈਆਂ।
ਸੰਤ ਰਮਨ ਜੀ ਦੇ ਚਰਨਾਂ 'ਚ।
ਤੁਸੀਂ ਕਰਤੀ ਬੇਨਤੀ।
ਹਾਂਜੀ, ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਚੇਅਰਮੈਨ ਸ਼੍ਰੀ ਰਾਮਧਨ ਜੀ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹਨਾਂ ਦੀ ਸੇਵਾ ਜੋ ਹਮੇਸ਼ਾ ਹਰ ਰੋਜ਼ ਤੁਸੀਂ ਜਦੋਂ ਮਰਜ਼ੀ ਆਣ ਕੇ ਦੇਖ ਲਿਓ, ਨਿਰੰਤਰ 5:30 ਵਜੇ, 5:45 ਵਜੇ ਗੁਰੂ ਘਰ 5, 5:30 ਖੋਲ੍ਹ ਦਿੰਦੇ ਆ ਤੇ ਹਰ ਰੋਜ਼ ਗੁਰੂ ਘਰ ਦੇ ਵਿੱਚ ਸਫਾਈ ਕਰਦੇ ਆ। ਜਿੰਨੀ ਸਫਾਈ ਕਰਦੇ ਇਹ ਇਹਨਾਂ ਦੀ ਸਾਰੀ ਬਦੌਲਤ। ਸੋ ਅੱਜ ਦੇਖੋ ਸੰਗਤਾਂ ਬੈਠੀਆਂ ਹੋਈਆਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਉਹ ਯਾਰ ਆਹ ਥੋੜ੍ਹੀ ਰੱਖੋ, ਉਹ ਇਹਨੂੰ ਨਾ ਰੱਖੋ, ਲੱਖ ਲੱਖ ਵਧਾਈਆਂ, ਇਹਨੂੰ ਨਾ ਰੱਖੋ, ਉਹ ਵਧਾਈਆਂ ਦੇ ਵਿੱਚ ਯਾਰ ਮਨਾ ਯਾਰ ਲਿਖਿਆ ਦੇਖੋ, ਉਹ ਅੰਦਰ ਲੱਗ
ਅੰਦਰ ਰੱਖਿਆ, ਅੰਦਰ।
ਨਹੀਂ, ਨਹੀਂ। ਸੋ ਗੁਰੂ ਪਿਆਰੀ ਸਾਧ ਸੰਗਤ ਦੇਖ ਸਕਦੇ ਹੋ, ਉਹ ਹਾਦਸਾ, ਹਵਾ ਚੱਲਦੀ ਪਈ, ਦੇਖੋ ਯਕਦਮ ਹੀ ਉਹ।
ਉਹ ਨਹੀਂ, ਅੰਦਰ ਫੜਦੇ ਆ, ਉਹ ਅੰਦਰ ਲਾਉਂਦੇ ਆ।
ਅੱਛਾ, ਲਾਹੁੰਦੇ ਆ। ਤੂੰ ਕਹ ਭਾਈ ਧਿਆਨ ਨਾਲ ਕਰੋ ਕੰਮ ਬਈ, ਹੁਣੇ ਹੀ ਕਿਸੇ ਦੇ ਐਕਸੀਡੈਂਟ ਹੋ ਸਕਦਾ ਹੈ, ਕਿਸੇ ਦੇ ਸੱਟ ਲੱਗ ਸਕਦੀ ਸੀ। ਤੂੰ ਕਹ ਭਾਈ ਧਿਆਨ ਨਾਲ ਕਰੋ ਬਈ, ਧਿਆਨ ਨਾਲ।
ਉਹ ਮੋਟਰਸਾਈਕਲ ਕਿਹਦਾ? ਮੋਟਰਸਾਈਕਲ ਤੁਹਾਡਾ?
ਨਹੀਂ, ਨਹੀਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੈ ਗੁਰਦੇਵ, ਧੰਨ ਗੁਰਦੇਵ ਜੀ। ਹਾਂਜੀ, ਹਾਂਜੀ।